ਕੀ ਤੁਸੀਂ ਜੰਮੇ ਹੋਏ ਸ਼ਹਿਦ ਬਾਰੇ ਜਾਣਦੇ ਹੋ? ਕੀ ਜਾਣਦੇ ਹੋ ਜੰਮੇ ਹੋਏ ਸ਼ਹਿਦ ਬਾਰੇ? ਆਓ ਆਪਾਂ ਇਹਦੇ ਤੇ ਇੱਕ ਗੱਲ ਕਰੀਏ। ਮੇਰੇ ਹੱਥ ਦੇ ਵਿੱਚ ਸਰੋਂ ਦੇ ਫੁੱਲਾਂ ਦਾ ਸ਼ਹਿਦ ਹੈ, ਜਿਹੜਾ ਟੋਟਲ ਹੀ ਜੰਮਿਆ ਹੋਇਆ ਬਰਫ਼ ਦੀ ਤਰ੍ਹਾਂ, ਔਰ ਇਹਦਾ ਖਾਸ ਗੁਣ ਇਹ ਹੈ ਕਿ ਇਹਦੇ ਵਿੱਚ ਗਲੂਕੋਜ਼ ਦੀ ਮਾਤਰਾ ਜ਼ਿਆਦਾ ਹੁੰਦੀ ਹੈ। ਇਹ ਸਭ ਤੋਂ ਪਿਓਰ ਸ਼ਹਿਦ ਹੈ ਦੁਨੀਆ ਦਾ, ਸਭ ਤੋਂ ਵੱਧ ਐਕਸਪੋਰਟ ਹੁੰਦਾ ਇਹ ਭਾਰਤ ਦੇ ਵਿੱਚੋਂ। ਪਰ ਭਾਰਤੀ ਲੋਕਾਂ ਦੀ ਇਹ ਫਿਤਰਤ ਹੈ, ਇਹ ਧਾਰਨਾ ਬਣ ਗਈ ਹੈ, ਪੱਕ ਚੁੱਕੀ ਹੈ ਕਿ ਜੰਮਿਆ ਹੋਇਆ ਸ਼ਹਿਦ ਤਾਂ ਵਧੀਆ ਹੀ ਨਹੀਂ ਹੁੰਦਾ। ਕਿਉਂ ਨਹੀਂ ਹੁੰਦਾ ਭਾਈ ਜੰਮਿਆ ਹੋਇਆ ਸ਼ਹਿਦ ਵਧੀਆ? ਕਦੇ ਕਿਸੇ ਖੇਤੀਬਾੜੀ ਵਾਲੇ ਡਾਕਟਰ ਨੂੰ ਪੁੱਛ ਕੇ ਦੇਖਿਓ ਕਿ ਜੰਮਿਆ ਹੋਇਆ ਸ਼ਹਿਦ ਕਿੰਨਾ ਵਧੀਆ ਹੁੰਦਾ। ਕਦੇ ਇਹਦਾ ਟੈਸਟ ਕਰਾ ਕੇ ਦੇਖਿਓ ਕਿ ਜੰਮਿਆ ਹੋਇਆ ਸ਼ਹਿਦ ਦੇ ਵਿੱਚ ਕਿੰਨੀ ਐਨਰਜੀ ਹੁੰਦੀ ਹੈ ਔਰ ਇਹ ਦੁੱਧ 'ਚ ਪਾ ਕੇ ਪੀਣ ਨਾਲ ਕਿੰਨਾ ਜ਼ਿਆਦਾ ਸਾਨੂੰ ਐਨਰਜੈਟਿਕ ਕਰ ਦਿੰਦਾ। ਔਰ ਇਹ ਸ਼ਹਿਦ ਇਹ ਸ਼ਹਿਦ ਖਾਣ 'ਚ ਵੀ ਬਹੁਤ ਸਵਾਦ ਹੁੰਦਾ। ਜੇ ਆਪਾਂ ਇਹਨੂੰ ਖਾਈਏ ਤਾਂ ਐਦਾਂ ਬਹੁਤ ਸਵਾਦ ਹੈ। ਤਾਂ ਇਸ ਕਰਕੇ ਮੈਂ ਸਮਝਦਾ ਕਿ ਜੰਮਿਆ ਹੋਇਆ ਸ਼ਹਿਦ ਵੀ ਸਾਨੂੰ ਖਾਣਾ ਚਾਹੀਦਾ, ਔਰ ਰੋਜ਼ਾਨਾ ਸ਼ਹਿਦ ਖਾਣ ਨਾਲ ਨੂੰ ਕਦੇ ਹਾਰਟ ਅਟੈਕ ਨਹੀਂ ਆਉਂਦਾ, ਬਹੁਤ ਸਾਰੀਆਂ ਬਿਮਾਰੀਆਂ ਤੋਂ ਸੁਰੱਖਿਅਤ ਕਰਦਾ। ਤੇ ਬੀ ਟਰੀਟ ਦਾ ਜੰਮਿਆ ਹੋਇਆ ਸ਼ਹਿਦ ਤੁਸੀਂ ਲੈਣ ਲਈ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਬਹੁਤ ਮਿਹਰਬਾਨੀ।